ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਲਗੋਂ, ਅਲਗੋਂ ਕੋਠੀ। ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਜਗਰੂਪ ਸਿੰਘ ਹੋਰਾਂ ਦੇ ਕੋਲੇ ਆਏ ਦੋਸਤੋ, ਤੇ ਇਸ ਘਰੋਂ ਆਪਾਂ ਤੁਹਾਨੂੰ ਵੀਡੀਓ ਕਾਫੀ ਦਿਖਾਈਆਂ ਨੇ। ਕਾਫੀ ਪਸ਼ੂ ਜਿਹੜੇ ਦੋਸਤੋ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ, ਚਾਹੇ ਮੱਝਾਂ ਹੋਣ ਚਾਹੇ ਗਾਵਾਂ। ਸੋ ਅੱਜ ਵੀ ਇਸ ਵੀਡੀਓ ਦੇ ਵਿੱਚ ਤਿੰਨ ਮੱਝਾਂ ਝੋਟੀਆਂ ਤੁਹਾਨੂੰ ਦਿਖਾ ਦਾਂਗੇ। ਬਿਲਕੁਲ ਸੋਏ ਸੋਏ ਨਗ ਹੈਗੇ ਆ, ਤਸੱਲੀ ਆ ਤੁਸੀਂ ਚੁਵਾਈ ਕਰਕੇ ਕਰ ਲਿਓ, ਠੀਕ ਆ ਜੀ। ਤੇ ਇੱਕ ਬਹੁਤ ਜ਼ਿਆਦਾ ਖੂਬਸੂਰਤ ਚੰਗੀ ਨੀਲੀ ਰਾਵੀ ਦੀ ਇੱਕ ਝੋਟੀ ਤੁਹਾਨੂੰ ਦਿਖਾ ਦਾਂਗੇ ਜੀ, ਠੀਕ ਆ। ਸੂਆ, ਭਾਅ ਪੜਤਾ, ਰੇਟ, ਪੂਰੀ ਜਾਣਕਾਰੀ ਜਿਹੜੀ ਆ ਉਹ ਆਪਾਂ ਬਾਈ ਜਗਰੂਪ ਦੇ ਨਾਲ ਗੱਲਬਾਤ ਕਰ ਲਾਂਗੇ। ਅੱਜ ਸਤਾਰਾਂ ਅਗਸਤ ਨੂੰ ਆਪਾਂ ਦੋਸਤੋ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ ਸਾਢੇ ਕੁ ਤਿੰਨ ਵਜੇ ਸਮਾਂ ਹੈਗਾ, ਠੀਕ ਆ ਜੀ। ਬਾਕੀ ਹਰ ਵਾਰ ਦੀ ਤਰ੍ਹਾਂ ਇੱਕ ਰਿਕੁਐਸਟ ਹੁੰਦੀ ਆ ਫਸਟਲੀ ਵੀ ਜਿਹੜੇ ਪਸ਼ੂ ਨਗ ਜਿਹੜੇ ਦੋਸਤੋ ਸੋਏ ਸਵਾਏ ਨੇ, ਤਸੱਲੀ ਆ ਦੋ ਟਾਈਮ ਦੀ ਚੁਵਾਈ ਜ਼ਰੂਰ ਕਰ ਲਿਆ ਕਰੋ। ਗੱਭਣ ਪਸ਼ੂ ਨੂੰ ਆਪਦਾ ਤਿੱਪ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ ਵੀਰ ਜਗਰੂਪ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਜਗਰੂਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਭਰਾ?
ਐ ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਬਹੁਤ ਵਧੀਆ ਵੀਰ। ਅੱਛਾ ਵੀਰ ਜਗਰੂਪ, ਅੱਜ ਪਸ਼ੂ ਚਾਰ ਵਿਕਾਊ ਆ ਟੋਟਲ, ਤਿੰਨ ਮੱਝਾਂ ਝੋਟੀਆਂ ਆਪਣੇ ਕੋਲ ਜਿਹੜੀਆਂ ਤੇ ਇੱਕ ਵੈੜ ਦਿਖਾ ਦਾਂਗੇ।
ਹਾਂਜੀ ਹਾਂਜੀ।
ਸੂਈਆਂ ਨੇ ਸਾਰੀਆਂ ਮੱਝਾਂ ਝੋਟੀਆਂ?
ਮੱਝਾਂ ਵੀਰ ਜੀ ਤਿੰਨੇ ਸੂਈਆਂ, ਗਾਂ ਗੱਭਣ ਆ।
ਅੱਛਾ ਹਾਂ,
ਮੱਝਾਂ ਤਿੰਨੇ ਤਾਜ਼ੀਆਂ, ਤਿੰਨਾਂ ਮਗਰ ਕੱਟੀਆਂ।
ਠੀਕ ਆ ਜੀ, ਠੀਕ ਆ। ਪਿਛਲੀ ਵੀਡੀਓ ਦੇ ਵਿੱਚ ਇੱਕ ਆਪਾਂ ਝੋਟੀ ਪਾਈ ਸੀ, ਮੈਨੂੰ ਤਾਂ ਵੀ ਆਂਦੇ ਵੀ ਬੜਾ ਫੋਨ ਆਇਆ ਹੈ।
ਹਾਂਜੀ
ਝੋਟੀ ਵੀ ਬਹੁਤ ਭਾਅ ਪੜਦਾ, ਰੇਟ ਜਾਇਜ਼ ਸੀਗਾ, ਠੀਕ ਆ।
ਹਾਂਜੀ ਬਿਲਕੁਲ।
ਤੇ ਅੱਜ ਜਗਰੂਪ ਭਾਈ ਪਹਿਲੇ ਨੰਬਰ ਤੇ ਇੱਥੋਂ ਸਟਾਰਟ ਕਰੀਏ ਆਪਾਂ। ਨੀਲੀ ਰਾਵੀ ਦੀ ਆ ਝੋਟੀ ਆ ਗਈ ਹੈ ਜੀ।
ਹਾਂਜੀ ਹਾਂਜੀ ਪਹਿਲਾਂ
ਇਹ ਸੂਆ ਪਹਿਲਾਂ ਨਹੀਂ ਹੈ? ਪਹਿਲਾ ਸੂਆ ਸੂਈ ਆ। ਤੇ ਅੱਜ ਭਲਕੀ ਸੂਈ ਹੈ ਕਿ ਕਿੰਨੇ ਕੁ ਦਿਨ ਹੋ ਗਏ?
ਵੀਰ ਜੀ ਸੂਈ ਨੂੰ ਹੋ ਗਏ ਤਿੰਨ ਕੁ ਦਿਨ ਤੇ ਸੱਤ ਕਿਲੋ ਦੁੱਧ ਤਿਆਰ ਹੋਊਗਾ।
ਤਿੰਨ ਦਿਨ ਹੋ ਗਏ। ਸੱਤ ਕਿਲੋ ਦੁੱਧ ਬੌਲਾ ਬੌਲਾ, ਤਿੰਨ ਕੁ ਦਿਨ ਹੋਏ ਹੈ।
ਏ ਬੋਲਾ ਮੰਨ ਲੈ, ਦੁੱਧ ਮੰਨ ਲੈ ਕੋਈ। ਹਾਂਜੀ ਤਿੰਨ ਕੁ ਦਿਨ। ਕੱਟੀ ਮਗਰ ਜੀ ਇਹਦੇ।
ਹੂੰ, ਮਗਰ ਕੱਟੀ ਆ ਗਈ ਹੈ।
ਫੇਸ ਕੁਆਲਿਟੀ ਵਿਖਾ ਦਿਓ ਇੱਧਰ।
ਲਓ ਜੀ, ਆਹ ਮਗਰ ਬੱਚਾ ਫੀਮੇਲ ਕਾਫ ਆ ਤੇ ਡਿੰਗਾ ਕਾਟਾ ਦੋਸਤੋ, ਠੀਕ ਆ, ਡਿੰਗਾ ਚੀਰ ਆ, ਕੁੰਡੀ ਕਾਂਡੀ ਪੂਰੀ ਆ, ਸਿੰਗੀ ਸੁੰਗੀ ਬਹੁਤ ਸੋਹਣੀ ਆ। ਸੋ ਹਾਈਟ ਮੀਡੀਅਮ ਦੇ ਵਿੱਚ, ਠੀਕ ਆ, ਹਾਈਟ ਕੱਦ ਮੀਡੀਅਮ ਆ।
ਇਹੋ ਜਿਹੇ ਕਾਟ ਵਾਲੀਆਂ
ਝੋਟੀ ਬਿਲਕੁਲ ਨਵੀਂ, ਪਹਿਲਾ ਸੂਆ ਸੂਈ ਤੇ ਬਿਲਕੁਲ ਬਿੱਲੀ ਮਨਕੀ ਅੱਖ, ਸੋ ਟੇਢਾ ਕੱਟ ਜੀ, ਠੀਕ ਆ। ਪਸੰਦ ਆਊਗੀ, ਝੋਟੀ ਚੰਗੀ ਆ, ਮਾਰਕਿੰਗ ਮਗਰਲੇ ਪੈਰ ਜਵਾਬ ਹੈਗੇ ਆ, ਠੀਕ ਆ। ਤੇ ਤੋਰ ਕੇ ਆਪਾਂ ਤੁਹਾਨੂੰ ਦਿਖਾਉਣੇ ਤਸੱਲੀ ਦੇ ਨਾਲ। ਅੱਜ ਤੀਸਰੇ ਦਿਨ ਦੇ ਵਿੱਚ ਬੱਚਾ ਥੱਲੇ ਫੀਮੇਲ ਕਾਫ ਆ। ਜਿੰਨੀਆਂ ਝੋਟੀਆਂ ਮੱਝਾਂ ਤੁਹਾਨੂੰ ਦਿਖਾਵਾਂਗੇ ਤਿੰਨੇ, ਠੀਕ ਹੈ ਜੀ।
ਵੀਰ ਜੀ ਪਹਿਲਾਂ ਜੀ ਠੰਡੀ, ਭਾਵੇਂ ਇੱਥੇ ਫਲ ਛੱਡ ਕੇ ਚੋਲੋ, ਲੱਤ ਬਣਾ ਲੂਗੀ
ਹੂੰ ਤੇ ਸੀਲ ਸਾਊ ਪੂਰੀ ਹੈ।
ਪੂਰੀ ਸੀਲ, ਲੱਤ ਬਣਾ ਪੁੱਟੂਗੀ।
ਲੈ ਜੀ, ਠੀਕ ਆ।
ਨਹੀਂ ਤਾਂ ਪਹਿਲਾਂ ਇੰਨੀਆਂ ਸੀਲ ਕਿੱਥੇ ਨਿਕਲਦੀਆਂ।
ਨੀਲੀ ਰਾਵੀ ਦੀ ਜਿਹੜੀ ਆ ਦੋਸਤੋ ਖਾਸੀਅਤ ਆ, ਠੀਕ ਆ, ਵੀ ਕੋਈ ਪਸ਼ੂ ਆ ਵੀ ਜੇਕਰ ਕਿਤੇ ਆ ਕੋਈ ਟਾਵਾਂ ਟੱਲਾ ਪਸ਼ੂ ਨਿਕਲੇ ਬਾਈ ਕੌੜ ਪਸ਼ੂ ਆ, ਨਹੀਂ ਤੇ ਨੀਲੀ ਰਾਵੀ ਦੇ ਵਿੱਚ ਜਿਹੜੇ ਵੀਰਾਂ ਨੇ ਪਸ਼ੂ ਰੱਖੇ ਵੀ ਆ, ਸੋ ਬਿਨ ਬੱਚੇ ਤੋਂ ਵੀ ਤੁਸੀਂ ਪਸ਼ੂ ਜਿਹੜੀ ਚਵਾਈ ਕਰ ਸਕਦੇ, ਚਾਹੇ ਪਸ਼ੂ ਸੱਜਰ ਵੀ ਹੋਵੇ ਥਾਪੀ ਤੇ ਜਿਹੜਾ ਪਸ਼ੂ ਦੋਸਤੋ ਬਿਨ ਬੱਚੇ ਤੋਂ ਵੀ ਤੁਸੀਂ ਚਵਾਈ ਕਰ ਸਕਦੇ ਹੋ। ਇਹੋ ਜਿਹੀ ਖਾਸੀਅਤ ਨੀਲੀ ਰਾਵੀ ਪਸ਼ੂ ਦੀ ਜ਼ਰੂਰ ਤੁਹਾਨੂੰ ਵੇਖਣ ਦੇ ਵਿੱਚ ਮਿਲਦੀ ਰਹਿੰਦੀ ਆ। ਤੇ ਜਗਰੂਪ, ਹੁਣ ਬੌਲੇ ਦੇ ਵਿੱਚ ਅਕਾਊਂਟ ਦੱਸਤਾ ਵੀ ਛੇ ਸੱਤ ਸੱਤ ਲੀਟਰ।
ਹਾਂਜੀ ਹਾਂਜੀ, ਠੰਡੀ ਵਿਖਾ ਦਿਓ ਇੱਕ ਨਹੀਂ ਵੀਰ,
ਲਓ।
ਫਲ ਛੱਡਣ ਨੂੰ ਭਾਵੇਂ ਬਿਨਾਂ ਬਹਿ ਜਾਓ।
ਹੂੰ ਠੀਕ ਆ, ਥਣ ਥੁਣ ਪੂਰਾ ਨੋਕ ਵਾਲਾ। ਸਪੇਸ ਜਿਹੜੀ ਦੋਸਤੋ ਬੇਸ਼ੱਕ ਤੁਸੀਂ ਕੋਈ ਇੱਕ ਇੰਚ ਇੰਚ ਜਿਹੜੀ ਇਸ ਸਪੇਸ ਹੈਗੀ ਆ। ਤੇ ਚਵਾਈ ਵੀ ਜਗਰੂਪ ਸਿੰਘ ਕਿਵੇਂ ਆ?
ਇੱਕ ਨੰਬਰ ਵੀਰ ਜੀ, ਪੋਲੀ ਬਿਲਕੁਲ, ਕੋਈ ਪੂਰ ਛੱਟਾ ਨਹੀਂ, ਕੋਈ ਨਾਟਗੜ ਨਹੀਂ।
ਪੋਲੀ ਆ ਵੀ ਭੂਰ ਛਟਾ ਕਿਸੇ ਤਰ੍ਹਾਂ ਦਾ ਕੋਈ?
ਜੇ ਕੋਈ ਵੀਰ ਆਨਲਾਈਨ ਮੰਗਾਊਗਾ ਆਪਣੀ ਗਰੰਟੀ ਹੋਊਗੀ।
ਠੀਕ ਹੈ ਭਰਾ, ਠੀਕ ਹੈ। ਤੇ ਮੁੱਲ ਇਹਦਾ ਕੀ ਮੁੱਲ ਬੜੀ?
ਮੁੱਲ ਬਿਲਕੁਲ ਜਾਇਜ਼ ਵੀਰ ਜੀ, ਮੁੱਲ ਭਾਵੇਂ ਚੌਂਹਠ ਕਰੀਏ ਬਾਹਠ ਕਰੀਏ, ਪੂਰੇ ਸੱਠ ਹਜ਼ਾਰ ਦੀ ਹਾਂ ਨਾ ਦੇਵਾਂਗੇ।
ਹਾਂ ਆਹ ਹਾਂ ਸੱਠ ਹਜ਼ਾਰ ਦੀ।
ਹਾਂਜੀ,
ਠੀਕ ਹੈ, ਸੱਠ ਹਜ਼ਾਰ ਦੋਸਤੋ ਲੈ ਦੇ ਆ, ਠੀਕ ਆ। ਮੁੱਲ ਚੌਂਹਠ ਪੈਂਹਠ ਜਿੰਨੀ ਮਰਜ਼ੀ ਵੀਰਾਂ ਦਾ ਡਿਮਾਂਡ ਕਰਾ ਲਓ, ਇੱਕ ਰਸਤਾ ਜਿਹੜਾ ਮਿਲ ਜਾਂਦਾ ਵੀ ਸੱਠ ਹਜ਼ਾਰ ਦੇ ਵਿੱਚੋਂ ਕੋਈ ਛੋਟ ਛਾਪਾ ਮੌਕੇ ਤੇ ਜਿਹੜਾ ਖਰੀਦਦਾਰ ਵੀਰ ਆਉਂਦਾ, ਮਾਨਤਾਨ ਜਿਹੜਾ ਉਹ ਮੌਕੇ ਤੇ ਹੋ ਜਾਊਗਾ, ਠੀਕ ਆ। ਸੱਠ ਹਜ਼ਾਰ ਦੇ ਲੈ ਦੇ।
ਕੋਈ ਵੱਡਾ ਮਾਨਤਾ ਨਹੀਂ ਹੋਣਾ, ਝੋਟੀ ਆਇਆ ਆਪਾਂ ਮੁੱਲ ਹੀ ਬਿਲਕੁਲ ਜਾਇਜ਼ ਕੀਤਾ, ਕੋਈ ਥੋੜਾ ਬਹੁਤਾ ਹੀ ਮਾਨਤਾ ਹੋਣਾ, ਥੋੜਾ ਬਹੁਤਾ ਜ਼ਰੂਰ ਕਰਾਂਗੇ ਜੀ।
ਹਾਂ ਹਾਂ ਥੋੜਾ ਪਤਾ ਤਾਂ ਕਰੋਗੇ ਪਿਆਰ ਮੁਹੱਬਤ।
ਕੋਈ ਫੋਨ ਲਾਵੇ ਵੀਰ ਭੈਣ ਭਰਾ।
ਹਾਂ ਜ਼ਰੂਰ ਜ਼ਰੂਰ।
ਹਾਂਜੀ
ਤੇ ਵਿੱਚੋਂ ਛੋਟ ਛਾਪਾ ਹੀ ਦੋਸਤੋ ਹੋਊਗਾ, ਠੀਕ ਆ। ਪਹਿਲਾਂ ਹੀ ਵੀਰਾਂ ਦਾ ਵੀ ਆਪਾਂ ਜਿਹੜਾ ਜਾਇਜ਼ ਜੈਨੂਅਨ ਮੁੱਲ ਕੀਤਾ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਵਹਿੜ ਦਿਖਾਉਣੇ ਆ, ਸੈਕਿੰਡ ਨੰਬਰ ਤੇ ਆ, ਤੇ ਸੂਆ ਪੁੱਛਦੇ ਆ। ਇਹ ਟੁੱਕੀ ਗੱਭਣ ਆ ਜੀ, ਤੇ ਸੂਆ ਕਿੰਨਵਾਂ ਸੂ?
ਹਾਂਜੀ, ਕੱਪੜਿਆਂ ਸੂਆ ਵੀਰ ਜੀ ਘਰ ਵਾਲੇ ਦੂਜਾ ਆਂਦੇ ਸੀ, ਆਪਾਂ ਤੀਜਾ ਮੰਨ ਕੇ ਲਈ ਆ।
ਹੂੰ ਠੀਕ ਆ, ਤੀਜਾ ਸੂਆ ਦੋਸਤੋ ਅੱਗੇ ਮੰਨ ਕੇ ਖਰੀਦੀ ਆ, ਠੀਕ ਆ। ਤੇ ਆਹ ਵਹਿੜ ਆ ਫੁੱਲ ਵੱਡੀ, ਕੱਦ ਕਾਠੀ ਵੇਖੋਗੇ ਪੂਰੀ ਵੱਡੀ ਆ, ਠੀਕ ਆ ਜੀ। ਫਾਰਮ ਵਾਲੀ ਵਹਿੜ ਜਿਵੇਂ ਹੁੰਦੀ ਆ, ਵੱਡੀ ਵਹਿੜ ਆ। ਤੇ ਐਚ ਐਫ ਦਿਨ ਕਿੰਨੇ ਕੁ ਲੈਂਦੀ ਆ ਬਈ ਜਗਰੂਪ?
ਦਿਨ ਵੀਰ ਜੀ ਲੈ ਜੂਗੀ ਅੱਠ।
ਅੱਠ ਲੈ ਜੂ, ਹਫਤਾ ਲੈ ਜੂ।
ਹਾਂਜੀ, ਅਜੇ ਢਿੱਲ ਢੁੱਲ ਬੜੀ ਪਈ, ਇੱਧਰੋਂ ਖਾਓ।
ਹੂੰ ਹੂੰ ਲਓ ਜੀ।
ਹਾਂ ਅੱਗਾ ਢਿੱਲ ਠੰਡੀ ਬੜੀ ਸੰਧੂ ਸਾਹਿਬ।
ਅੱਛਾ, ਖੋਲ ਦਈਏ, ਤੋੜ ਦਈਏ ਜੀ। ਸੂਆ ਦੂਜਾ ਕਿ ਤੀਜਾ ਦੱਸਿਆ ਜੀ?
ਘਰ ਵਾਲੇ ਦੂਜਾ ਆਂਦੇ, ਆਪਾਂ ਤੀਜਾ ਮੰਨ ਕੇ ਲਈ ਆ।
ਚਲੋ ਤੀਜਾ ਮੰਨ ਲਈਏ ਜੀ, ਠੀਕ ਆ। ਤੀਜਾ ਸੂਆ ਦੋਸਤੋ ਤੁਸੀਂ ਮੰਨ ਲਿਓ, ਠੀਕ ਆ। ਹਾਈਟ ਕੱਦ ਬੇਲ ਕਾਫੀ ਸੋਹਣੀ ਆ ਤੇ height extra ordinary. So udder quality ਹਜੇ ਸੱਤ ਦਿਨ ਬਾਕੀ ਹੈ ਸੂਣ ਦੇ ਵਿੱਚ। ਹਵਾਨਾ ਲੇਵਾ ਭਰੂਗੀ ਹਜੇ ਕਾਫੀ, ਲੜ ਲੁੜ ਤੁਸੀਂ ਵੇਖਦੇ ਹੋ ਵੀ ਢਿੱਲ ਢੁੱਲ ਕਾਫੀ ਆ। ਤਿੱਪਣ ਤੁੱਪਣ ਵਧੀਆ ਵੀਰ, ਠੀਕ ਆ।
ਇੱਕ ਨੰਬਰ ਵੀਰ ਜੀ।
ਅੱਛਾ ਜਗਰੂਪ, ਕਿੰਨਾ ਮੁੱਲ ਭਰਾ ਰਹੂਗਾ ਇਹਦਾ?
ਮੁੱਲ ਇਹਦਾ ਵੀਰ ਜੀ ਕਰਾਉਣ ਭਾਵੇਂ ਸੱਠ ਹਜ਼ਾਰ ਕਰਾ ਦਿਓ, ਪਚਵੰਜਾ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਹਾਂ ਹਾਂ ਪਚਵੰਜਾ ਦੀ।
ਹਾਂਜੀ, ਹੋਰ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ।
ਹੂੰ ਵੀ ਇੱਕ ਗੱਲ ਆ ਵੀ ਵੈੜ ਹੈ ਕੱਦ ਕਾਠ ਪੂਰਾ ਫੁੱਲ ਵੱਡੀ ਆ, ਠੀਕ ਆ, ਫੁੱਲ ਵੱਡੀ ਆ।
ਹਾਂਜੀ, ਵੱਡੀ ਆ, ਹੈਗੀ ਵੀ ਨਵੀਂ ਆ, ਨਹੀਂ ਤਾਂ ਕਈ ਗਾਵਾਂ ਤੁਹਾਨੂੰ ਪਤਾ ਪੈਰਾਂ ਤੋਂ ਰਹਿ ਜਾਂਦੀਆਂ।
ਹਾਂ ਬਿਲਕੁਲ ਬਿਲਕੁਲ। ਤੇ ਦੁੱਧ ਦੱਧ ਦੀ ਜੇਕਰ ਗੱਲ ਕਰੀਏ, ਭਰਿਆ ਭਾਂਡਾ ਬਾਕੀ ਵੀਹ ਬਾਈ ਪਲੱਸ ਰਹੂਗੀ, ਠੀਕ ਹੈ।
ਦੁੱਧ ਵੀਰ ਜੀ ਤੇਈ ਦਊਗੀ ਦਊਗੀ ਬਾਈ ਤੇਈ ਲੀਟਰ ਇਹਨੇ ਪਿਛਲੇ ਸੂਏ ਦਿੱਤਾ ਹੈ। ਕੀ ਹੋ ਸਕੇ ਸੇਵਾ ਚੰਗੀ ਚਲੇਗੀ, ਪੰਜੀ ਕਿਲੋ ਵੀ ਕਰ ਆਵੇ,
ਹੂੰ ਨਾਲੇ ਮੌਸਮ ਦਾ ਵੀ ਆਉਣ ਵਾਲੇ ਦਿਨਾਂ 'ਚ ਥੋੜਾ ਫਰਕ ਰਹਿ ਜਾਊਗਾ, ਠੀਕ ਆ।
ਫਰਕ ਪੈ ਜਾਣਾ ਜੀ।
ਦੁੱਧ ਕੱਢੂਗੀ ਪੂਰਾ ਵੀਹ ਤੋਂ ਪਲੱਸ ਦੋਸਤੋ, ਠੀਕ ਆ, ਵੀਹ ਬਾਈ ਬਾਈ ਪਲੱਸ ਜਿਹੜਾ ਨਾਰਮਲ ਦੁੱਧ ਪਾ ਦੂਗੀ, ਠੀਕ ਆ।
ਕੱਢੂਗੀ ਕੱਢੂਗੀ। ਆਹ ਨਾਲ ਢਿੱਲ ਕਿੰਨੀ ਇੱਧਰ ਵੇਖੋ ਵੀਰ ਜੀ, ਆਹ ਵੇਖੋ, ਇੱਧਰ ਦੇਖੋ,
ਵੱਡੀ ਵੈੜ ਆ, ਦੁੱਧ ਪਾ ਦੂਗੀ ਇਹਨਾਂ, ਠੀਕ ਆ। ਥਣ ਥੁਣ ਪੂਰਾ ਕੁਆਲਿਟੀ ਦਾ, ਮੁੱਠੀ ਥਣ ਆ। ਤੇ ਮੁੱਲ ਜਿਹੜਾ ਪਚਵੰਜਾ ਵਿੱਚ ਛੋੜ ਚ ਆਪਾਂ ਮਾਨਤਨ ਹੋ ਜਾਊਗਾ, ਠੀਕ ਆ। ਤੇ ਇਸ ਤੋਂ ਬਾਅਦ ਇੱਕ ਹੋਰ ਆਪਣੇ ਕੋਲ ਜਿਹੜਾ ਅਗਲਾ ਨਾਗ ਹੈ ਜੀ, ਇਹ ਮੈਂ ਹੈਗੀ ਆ।
ਆਹ ਦੂਜੇ ਨੰਬਰ ਤੇ ਮੱਝ ਇਹ ਅੱਜ ਵੀਰ ਜੀ ਸਵੇਰੇ ਸਾਢੇ ਕੁ ਦਸ ਵਜੇ ਸੂਈ ਆ, ਕੱਟੀ ਦਿੱਤੀ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਆ ਯੋਰ ਹੁਣੇ ਸੁੱਟੀ, ਦਸ ਮਿੰਟ ਹੀ ਹੋਏ ਆ।
ਜੋਰ ਪ੍ਰੋਪਰ ਜਿਹੜੀ ਆ ਦੋਸਤੋ ਪੈ ਚੁੱਕੀ ਆ, ਆ ਤੁਸੀਂ ਵੀਡੀਓ ਦੇ ਵਿੱਚ ਨੋਟ ਕਰ ਲਓ। ਅੱਜ ਮਾਰਨਿੰਗ ਦਸ ਕੁ ਵਜੇ ਸੂਈ ਆ।
ਹਾਂਜੀ
ਸੂਆ ਕਿੰਨਵਾਂ? ਦੂਜਾ ਜੀ, ਦੂਜੇ ਆ, ਮਗਰ ਇਹਦੇ ਵੀ ਕੱਟੀ ਆ, ਠੀਕ ਆ।
ਹਾਂਜੀ ਦੂਜਾ
ਗਿੱਲਾ ਨਾੜੂਗਾ ਬੱਚੇ ਦੇ ਨਾਲ, ਆਹ ਕਰੋ ਚੈੱਕ ਜੀ, ਠੀਕ ਆ। ਦੂਜਾ ਸੂਆ ਸੂਈ ਆ, ਬਾਕੀ ਆਰਡਰ ਕੁਆਲਿਟੀ ਕਾਫੀ ਚੰਗੀ ਆ। ਅੱਛਾ, ਥੋੜਾ ਪਤਾ ਕੋਈ ਕੱਢਿਆ ਪੌਲਾ ਪੋਲਾ, ਚਵਾਈ ਕਿੱਦਾਂ ਨਿਕਲੀ?
ਵੀਰ ਜੀ ਚਵਾਈ ਇੱਕ ਨੰਬਰ ਆ, ਜ਼ਿਆਦਾ ਨਹੀਂ ਆਪਾਂ ਚੋਈ, ਕਿਲੋ ਕੁ ਚੋਈ ਆ।
ਆਹ
ਐਵੇਂ ਆਖੀ ਜਾਈਏ ਚਾਰ ਕਿਲੋ ਚੋਇਆ, ਪੰਜ ਕਿਲੋ ਚੋਇਆ, ਤੇ ਐ ਇੱਕ ਨੰਬਰ ਚਵਾਈ
ਪੋਲੀ ਚਵਾਈ ਵਧੀਆ ਤੇ ਭੂਲ ਛਟਾ ਕਿਸੇ ਫੁਹਾਰਾ ਕਿਸੇ ਥਣ ਚੋਂ ਤਾਂ ਨਹੀਂ ਹੈਗਾ ਕੋਈ?
ਵਿਖਾਈ ਦਿਓ।
ਲਿਓ ਕਰੋ ਜੀ, ਆ ਲਓ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਬਿਲਕੁਲ ਗਾਵਾਂ ਵਰਗੀ ਪੋਲੀ
ਬਾਕੀ ਚਵਾ ਚਵੂ ਜਿਹੜਾ ਦੋਸਤੋ ਇੱਕ ਨੰਬਰ ਆ। ਸੋ ਕਿਸੇ ਖਰੀਦਦਾਰ ਵੀਰ ਨੇ ਖਰੀਦਣਾ ਪਸ਼ੂ, ਤਸੱਲੀ ਤੁਸੀਂ ਵੀ ਕਰ ਲਿਓ, ਭਰਾ ਕੇ ਵੇਖ ਲਿਓ, ਦੋ ਕਿਲੋ ਚੋਲਿਓ, ਚਾਰ ਕਿਲੋ ਚੋਲਿਓ, ਤਸੱਲੀ ਕਰ ਲਿਓ, ਠੀਕ ਆ।
ਆ, ਲੇਵਾ ਵਿਖਾਓ ਕਿੰਨੀ ਬਣੀ, ਗਾਵਾਂ ਵਰਗੀ ਬਣੀ ਆ।
ਤੇ ਚਵਾਈ ਇੱਕ ਹੁਣ ਮੌਕੇ ਤੇ ਵਿਖਾਉਣ ਦਾ ਇਹ ਮਤਲਬ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ, ਦੂਰੋਂ ਦਰਾਡਿਓਂ ਵਿਜ਼ਿਟ ਕਰਨੀ ਔਖੀ ਆ, ਉਹਨਾਂ ਵੀਰਾਂ ਨੂੰ ਖਾਸ ਇੱਕ ਜਿਹੜੀ ਰਿਕੁਐਸਟ ਆ, ਆਨਲਾਈਨ ਵੀਡੀਓ ਕਾਲ ਤੇ ਵੀ ਤਸੱਲੀ ਕਰ ਲਿਓ, ਠੀਕ ਆ।
ਹਾਂ ਸਾਹਿਬ ਇਹ ਵੀ। ਹਾਂਜੀ ਵੀਰ ਜੀ, ਪਹਿਲੇ ਸੂਏ ਝੋਟੀ ਨੇ ਬਾਰਾਂ ਕਿਲੋ ਦੁੱਧ ਦਿੱਤਾ, ਐਰਕੀ ਚੌਦਾਂ ਕਿਲੋ ਦੁੱਧ ਦਊਗੀ।
ਅੱਛਾ ਜੀ, ਠੀਕ ਹੈ ਜੀ। ਉਮੀਦ ਹੈਗੀ ਆ ਬਾਕੀ ਆਰਡਰ ਕੁਆਲਿਟੀ ਚੰਗੀ ਹੈ ਨਾ।
ਜਿੱਡੀ ਥਾਂ ਲੇਵੇ ਦੀ ਲਾਸ ਸਾਫ ਹੈ। ਹਾਂਜੀ,
ਦਿਖਾਓ ਜੀ, ਖੋਲ ਕੇ ਦਿਖਾਓ ਜੀ, ਠੀਕ ਹੈ। ਸੋ ਦੁੱਧ ਜਿਹੜਾ ਦੋਸਤੋ ਹਰ ਵਾਰ ਆਪਾਂ ਸੇਵਾ ਦਾ ਕਹਿ ਦਿੰਦੇ, ਪਰ ਪਸ਼ੂ ਇੰਨੇ ਵਾਲਾ ਹੈ ਵੀ ਆ, ਠੀਕ ਆ। ਕੋਈ ਬਾਰਾਂ ਲੀਟਰ ਤੱਕ ਪਸ਼ੂ ਨੋਰਮਲ ਸੇਵਾ ਤੇ ਵੀ ਦੇ ਸਕਦਾ, ਅੱਗੇ ਚੰਗੀ ਸੇਵਾ ਹੋਈ ਤੇ ਦੁੱਧ ਤੁਸੀਂ ਐਕਸਟਰਾ ਇੰਨੇ ਲੀਟਰ ਤੋਂ ਵੀ ਲੈ ਸਕਦੇ ਹੋ, ਠੀਕ ਆ। ਤੇ ਸੂਹ ਦੇ ਵਿੱਚ ਆ ਪਸ਼ੂ ਅੱਜ ਥੋੜ੍ਹਾ ਜਿਹਾ ਦਸ ਕੁ ਵਜੇ ਜਿਹੜਾ ਪਸ਼ੂ ਸੋਇਆ ਤੇ ਜੇਰ ਜੂਰ ਪਾਈ ਆ।
ਥੋੜੀ ਜਿਹੀ ਸੂਈ ਆਈ ਆ।
ਤੇ ਆਹ ਦੇਖੋ, ਬਾਕੀ ਨਖੇੜ ਨਖੂੜ ਥਣ ਦਾ ਕੋਈ ਚਾਰ ਚਾਰ ਇੰਚ ਜਿਹੜੇ ਆ ਦੋਸਤੋ ਵਿੱਚ ਵਿੱਥੀ ਹੈਗੀ ਆ, ਆਪਸੀ ਥਣਾਂ ਦੀ ਚਾਰ ਚਾਰ ਇੰਚ ਦੀ ਵਿੱਥੀ ਆ ਚੌਂ ਥਣਾਂ ਦੀ। ਤੇ ਆਹ ਉਲਟ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਆਪਾਂ ਦਿਖਾਉਣੇ ਆ, ਦੇਖੋ ਜੀ, ਠੀਕ ਆ। ਵੀ ਸੱਜੇ ਖੱਬਿਓਂ ਬੈਕ ਸਾਈਡ ਤੋਂ ਜਿਹੜੇ ਪਾਸਿਓਂ ਦੇਖੋਗੇ ਕੋਈ ਚਾਰ ਚਾਰ ਇੰਚ ਬਿਲਕੁਲ ਜਿਹੜੀ ਵਿੱਥ ਹੈਗੀ ਆ। ਤੇ ਬਾਕੀ ਭਰਾ ਕੇ ਵੀਰ ਨੇ ਦਿਖਾਤੀ ਆ, ਕੋਈ ਪੰਜ ਪੰਜ ਚਾਰ ਚਾਰ ਧਾਰਾਂ ਮਾਰ ਕੇ ਦਿਖਾਤੀ ਆ। ਬਿਲਕੁਲ ਫਸਟ ਕਲਾਸ ਚਵਾਈ ਪੋਲੀ ਆ। ਰੇਟ ਪੜਤਾ ਪੁੱਛਦੇ ਆ। ਜਗਰੂਪ ਕੀ ਲੈਣ ਦੇਣ ਰਹੂਗਾ ਇਹਦਾ?
ਮੁੱਲ ਇਹਦਾ ਵੀਰ ਜੀ ਪਚਾਸੀ ਹਜ਼ਾਰ, ਬਿਆਸੀ ਹਜ਼ਾਰ ਦੀ ਦੇ ਦਾਂਗੇ।
ਆ ਬਿਆਸੀ ਦੀ, ਠੀਕ ਹੈ ਜੀ।
ਹਾਂਜੀ, ਪੂਰੀ ਵੱਡੀ ਝੋਟੀ ਆ, ਕੋਈ ਛੋਟੀ ਝੋਟੀ ਨਹੀਂ ਆ।
ਡਿਮਾਂਡ ਹੂੰ ਹੂੰ ਠੀਕ ਹੈ ਜੀ।
ਦੁੱਧ ਵੀ ਤੇਰਾਂ ਚੌਦਾਂ ਕਿਲੋ ਦਊਗੀ।
ਸੋ ਦੋਸਤੋ ਦੁੱਧ ਬਾਕੀ ਸਟਰਕਚਰ ਸੋਹਣਾ ਹਵਾਨੇ ਦਾ ਪਾਉਣਾ ਚਾਹੀਦਾ, ਪਤਲਾ ਪਿੰਡਾ, ਬਿਲਕੁਲ ਚਮੜੀ ਪਤਲੀ ਹੈ। ਸੋ ਦੁੱਧ ਪਸ਼ੂ ਨੇ ਕੱਢ ਦੇਣਾ, ਠੀਕ ਹੈ ਜੀ। ਤੇ ਮੁੱਲ ਵੀਰ ਨੇ ਪਚਾਸੀ ਤੇ ਬਿਆਸੀ ਦੀ ਜਿਹੜੀ ਯੈਸ ਨੋ ਹੈਗੀ ਆ, ਠੀਕ ਆ। ਇਸ ਤੋਂ ਬਾਅਦ ਅਗਲਾ ਪਸ਼ੂ ਆਪਾਂ ਕਿਹੜਾ ਦਿਖਾਉਣਾ ਜੀ?
ਹਾਂਜੀ, ਇਹ ਆ ਝੋਟੀ, ਇਹ ਵੀ ਪਹਿਲਾਂ ਝੋਟੀ ਸੂਈ ਆ।
ਠੀਕ ਆ, ਇਹ ਵੀ ਸੂਈ ਹੈ ਜੀ, ਇਹ ਪਹਿਲਣ।
ਹਾਂਜੀ, ਇਹ ਵੀਰ ਜੀ ਆਪਾਂ ਪਿਛਲੀ ਵੀਡੀਓ 'ਚ ਵੀ ਪਾਈ ਸੀ।
ਅੱਛਾ,
ਇਹਦੀ ਕਿਸੇ ਵੀਰ ਭਰਾ ਨੇ ਰਾਜਪੁਰਿਓਂ ਪੰਜ ਹਜ਼ਾਰ ਸਾਈ ਵੀ ਪਾਈ ਜੇ।
ਰਾਜਪੁਰੇ ਤੋਂ, ਠੀਕ ਆ।
ਹਾਂਜੀ, ਸਾਈ ਪਾ ਕੇ ਤੇ ਦੋ ਸੌ ਤੋਂ ਵੱਧ ਕਿਲੋਮੀਟਰ ਪੈਂਦਾ ਤੇ ਆਂਦੇ ਇੱਥੇ ਮੱਝ ਲੈ ਕੇ ਆਓ, ਤੁਹਾਨੂੰ ਇੱਥੇ ਆਇਆਂ ਨੂੰ ਪੈਸੇ ਦੇ ਦਾਂਗੇ।
ਆ ਜਗਰੂਪ ਆਪਾਂ ਵੀਡੀਓ ਪਾਈ ਨੂੰ ਤਾਂ ਵਾਹਵਾ ਦਿਨ ਹੀ ਹੋ ਗਏ, ਕਿੰਨੇ ਚਿਰ?
ਚਾਰ ਦਿਨ ਹੋ ਗਏ ਆ ਜੀ।
ਚਾਰਾਂ ਦਿਨਾਂ ਤੋਂ ਡੱਕੀ ਹੈ ਫਿਰ।
ਹਾਂਜੀ, ਚਾਰ ਦਿਨਾਂ ਤੋਂ ਡੱਕੀ ਆ ਆਪਣੀ। ਨਾ ਆਪਾਂ ਨੂੰ ਫੋਨ ਲਾਉਂਦੇ ਆ, ਜੇ ਆਪਾਂ ਫੋਨ ਲਾਉਣੇ ਆ ਨਾ ਤੇ ਆਂਦੇ ਇੱਥੋਂ ਹੀ ਆਪਦਾ ਕੋਈ ਰਿਸ਼ਤੇਦਾਰ ਘੱਲਾਂਗੇ, ਉਹ ਵੀ ਨਹੀਂ ਵੇਖਣ ਆਉਂਦਾ।
ਹਾਂ, ਅੱਛਾ ਜੀ।
ਹਾਂਜੀ, ਤੇ ਹੁਣ ਆਪਾਂ ਵੇਚਦੇ ਨਹੀਂ ਵੀਰ ਜੀ, ਕੋ ਆਪਾਂ ਨੂੰ ਫੋਨ ਨਹੀਂ ਲਾਉਂਦੇ ਤੇ ਨਾ ਆਪਣਾ ਫੋਨ ਚੁੱਕ, ਆਪ ਕਰਕੇ ਪੁੱਛਣਾ ਪੈਂਦਾ।
ਤੇ ਹੁਣ ਫਿਰ ਕੀ ਖਿਆਲ, ਇਰਾਦਾ ਕੀ ਬਣਾਇਆ ਹੁਣ? ਨਹੀਂ ਲਾਉਂਦੇ, ਆਪ ਕਰਕੇ ਪੁੱਛਣਾ ਪੈਂਦਾ। ਹੂੰ, ਲਓ ਵੀ
ਨਹੀਂ ਤਾਂ ਬੜੇ ਫੋਨ ਆਏ ਸੀ, ਝੋਟੀ ਉਧਰ ਹੀ ਵਿਕ ਜਾਣੀ ਵੀਰ ਜੀ।
ਠੀਕ ਆ। ਸੋ ਹਾਂ,
ਉਦੋਂ ਆਪਾਂ ਚਾਰ ਕਿਲੋ ਦੁੱਧ ਦੱਸਿਆ ਸੀ ਬੌਲਾ, ਹੁਣ ਦੁੱਧ ਵੀ ਸੱਤ ਅੱਠ ਕਿਲੋ ਹੋ ਗਿਆ।
ਅੱਛਾ, ਜੇ ਪੈਸੇ ਪੂਰੇ ਉਹਨਾਂ ਨੂੰ ਕਹਿ ਦਿੰਦੇ, ਪੈਸੇ ਪੂਰੇ ਪਾ ਦਿੰਦੇ ਤੇ ਭੇਜ ਦਿੰਦੇ ਫਿਰ।
ਹਾਂਜੀ, ਤੇ ਨਾ ਆਂਦੇ ਸਾਨੂੰ ਤੁਹਾਡੇ ਤੇ ਯਕੀਨ ਨਹੀਂ ਆ, ਤੇ ਫਿਰ ਇਦਾਂ ਸੰਧੂ ਸਾਹਿਬ ਆਪਾਂ ਨੂੰ ਨਹੀਂ ਗਾਂ ਏਡੀ ਦੂਰ ਕਿਸੇ ਤੇ ਯਕੀਨ ਆ।
ਅੱਛਾ ਜੀ,
ਕੋਈ ਦਸ ਵੀਹ ਕਿਲੋਮੀਟਰ ਪੰਜਾਹ ਹੋਵੇ ਨਾ, ਆਪਾਂ ਪੰਜਾਹ ਵੀ ਦਈਏ।
ਬਿਲਕੁਲ ਬਿਲਕੁਲ।
ਹਾਂਜੀ,
ਸੋ ਦੋਸਤੋ, ਇੱਥੇ ਓਨਰ ਦੀ, ਵਪਾਰੀ ਵੀਰ ਦੀ ਗਲਤੀ ਨਹੀਂ ਹੈਗੀ ਗੀ। ਪੈਸੇ ਜੇਕਰ ਮੇਰੇ ਚੈਨਲ ਤੇ ਕੋਈ ਵੀਡੀਓ ਪੈਂਦੀ ਹੈ, ਪੈਸੇ ਤੁਸੀਂ ਪਾਉਂਦੇ ਜੇ, ਤੁਹਾਡੀ ਚੀਜ਼ ਤੁਹਾਡੇ ਘਰ ਪਹੁੰਚੂਗੀ ਜ਼ਰੂਰੀ।
ਮੁੜ ਕੇ
ਇਹ ਨਹੀਂ ਹੋਊਗਾ ਚੀਜ਼ ਨਾ ਪਹੁੰਚੂ, ਪਰ ਚੀਜ਼ ਦੀ ਤਸੱਲੀ ਦੇ ਵਿੱਚ ਕੋਈ ਕਮੀ ਪੇਸ਼ੀ ਰਹਿ ਜੇ, ਤੁਹਾਡੇ ਤੋਂ ਨਾ ਹੋਵੇ, ਉਹਦੀ ਕੋਈ ਜ਼ਿੰਮੇਵਾਰੀ ਨਹੀਂ ਗੀ।
ਵੀਰ।
ਬਾਕੀ ਚੀਜ਼ ਜ਼ਰੂਰ ਪਹੁੰਚੂਗੀ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ।
ਹਾਂਜੀ,
ਤੇ ਬਾਕੀ ਜਗਰੂਪ, ਇਹ ਝੋਟੀ ਦਾ ਕੀ ਰਿਕਾਰਡ ਆ, ਡਿਟੇਲ ਕੀ ਆ?
ਰਿਕਾਰਡ ਵੀਰ ਜੀ ਪਹਿਲਾ ਸੂਆ ਸੂਈ ਆ, ਉਹਦਾ ਚਾਰ ਕਿਲੋ ਬੋਲਾ ਦੱਸਿਆ ਸੀ ਆਪਾਂ।
ਆ ਆ ਆਹ
ਇਹ ਚਾਰ ਦਿਨ ਹੋ ਗਏ ਵੀਡੀਓ ਨੂੰ, ਹੁਣ ਸੱਤ ਅੱਠ ਕਿਲੋ ਬੋਲ ਦੁੱਧ ਹੋਊਗਾ। ਹੁਣ ਬੋਲੇ ਚੋਂ ਬਾਹਰ ਹੋ ਗਈ ਆ।
ਹੁਣ ਸੱਤ ਅੱਠ ਪੰਜਾਂ ਕਿੰਨੇ ਛੇ ਦਿਨ ਸੂਈ ਹੋਣੀ, ਪੰਜ ਕੁ ਦਿਨ,
ਪੰਜ ਕੁ ਦਿਨ ਹੋ ਗਏ ਸੂਈ ਨੂੰ ਵੀਰ, ਉਹਦਨ ਇੱਕ ਦਿਨ ਦੀ ਸੂਈ ਸੀ, ਭਾਵੇਂ ਆਪਣੀ ਪੁਰਾਣੀ ਵੀਡੀਓ ਕੱਢ ਕੇ ਵੇਖ ਲੈ, ਕੱਟੂ ਕੱਟੀ ਦਾ ਨਾੜੂ ਨਾਲ ਹੀ ਉਦਣ।
ਠੀਕ ਆ। ਉਦੋਂ ਦੋਸਤੋ ਕੋਈ ਇੱਕ ਅੱਧੇ ਦਿਨ ਦੀ ਸੂਈ ਸੀਗੀ, ਕੋਈ ਦੋ ਤਿੰਨ ਡੰਗ ਦੀ ਚਵਾਈ ਹੋਈ ਸੀ, ਕੋਈ ਅੱਠ ਸੱਤ ਕਿਲੋ ਬੋਲਾ ਦੱਸਿਆ ਸੀਗਾ।
ਹਾਂਜੀ
ਤੇ ਹੁਣ ਬਿਲਕੁਲ ਜਿਹੜੀ ਸੂਈ ਆ, ਤਾਜ਼ੀ ਸੂਈ ਆ, ਪੰਜ ਛੇ ਦਿਨ ਤੁਸੀਂ ਮੰਨ ਲਿਓ। ਪਿਛਲੀ ਵੀਡੀਓ ਕੱਢ ਕੇ ਇਹੋ ਝੋਟੀ ਤੁਸੀਂ ਦੇਖ ਲਿਓ, ਠੀਕ ਆ।
ਹਾਂਜੀ, ਢਾਲੀ ਝੋਟੀ ਹੈ।
ਫੇਸ ਕੁਆਲਿਟੀ ਵੇਖ ਲਓ, ਇੱਕ ਸਿੰਗ ਜਿਹੜਾ ਬਿਲਕੁਲ ਮੁੜਿਆ ਦੋਸਤੋ, ਠੀਕ ਆ। ਤੇ ਆਹ ਤੁਸੀਂ ਵੇਖੋ ਜੀ, ਠੀਕ ਆ, ਇੱਕ ਬੰਨੇ ਢੇਲਾ ਸਿੰਗ ਆ, ਢੇਲਾ ਤੇ ਬਿਲਕੁਲ ਕੁੰਡੀ। ਲਓ ਜੀ। ਸੋ ਸਾਈ ਬਿਆਨਾ ਕਰਕੇ ਦੋਸਤੋ ਪਸ਼ੂ ਡੱਕਿਆ ਸੀਗਾ, ਤਾਂ ਕਰਕੇ ਇੱਕ ਵਾਰੀ ਫੇਰ ਦੁਬਾਰਾ ਤੋਂ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਫੋਨ ਕਾਲਾਂ ਜਿਹੜੀਆਂ ਨੇ ਉਹ ਆਉਂਦੀਆਂ ਨੇ ਪਸ਼ੂ ਦੀਆਂ, ਪਰ ਜਿਹੜਾ ਪਸ਼ੂ ਵੀਰ ਕੋਈ ਡਕਾ ਦਿੰਦਾ, ਉਹ ਜਾਂ ਤਾਂ ਤੁਸੀਂ ਆਪਣੀ ਨਰਕ ਪਰਖ ਕਰਕੇ ਰਹਿੰਦੀ ਰਕਮ ਜਿਹੜੀ ਬਕਾਇਆ ਜਿਹੜਾ ਦੋਸਤੋ ਉਹ ਦੇ ਕੇ ਸਰੀ ਚੀਜ਼ ਖਰੀਦ ਲਿਆ ਕਰੋ, ਜਾਂ ਮੇਰਾ ਵੀਰ ਪਹਿਲਾਂ ਸਾਈ ਬਿਆਨਾ ਕਰਨ ਲੱਗੇ ਜ਼ਰੂਰ ਪਹਿਲਾਂ ਸੋਚ ਲਿਆ ਕਰੋ, ਠੀਕ ਆ। ਤੇ ਬਾਕੀ ਮਗਰ ਕੱਟੀ ਆ ਤੇ ਝੋਟੀ ਪਹਿਲੇ ਨਹੀਂ ਸੂਈ ਆ। ਪਹਿਲੀ ਅੱਜ ਤੋਂ ਚਾਰ ਦਿਨ ਪਹਿਲਾਂ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਜਿਹੜਾ ਰਿਕਾਰਡ ਦੋਸਤੋ ਡਿਟੇਲ ਪੂਰੀ ਸੇਮ ਤੁਹਾਨੂੰ ਦਿੱਤੀ ਗਈ ਆ, ਹੁਣ ਵੀ ਡਿਟੇਲ ਦਿੱਤੀ ਆ। ਜਗਰੂਪ, ਅੱਜ ਦੁੱਧ ਕਿੰਨਾ ਦੱਸਿਆ? ਦਸ?
ਨਹੀਂ ਵੀਰ ਜੀ, ਸੱਤ ਸਾਢੇ ਸੱਤ ਕਿਲੋ ਜਿਹੜਾ ਹੋਊਗਾ।
ਹਾਂ, ਸੱਤ ਸਾਢੇ ਸੱਤ ਕਿਲੋ ਹੁਣ, ਠੀਕ ਆ, ਸੱਤ ਸਾਢੇ ਸੱਤ ਕਿਲੋ।
ਓਏ ਤੁਹਾਨੂੰ ਵੀ ਪਤਾ ਸੂਈ ਨੂੰ ਇਹ ਸਾਰੇ ਪੰਜ ਦਿਨ ਹੋਏ ਆ।
ਹੂੰ, ਠੀਕ ਆ ਜੀ। ਸੱਤ ਸਾਢੇ ਸੱਤ ਕਿਲੋ ਭਰਾਵੋ ਜਿਹੜਾ ਹੁਣ ਮੌਕੇ ਤੇ ਹਾਜ਼ਰ ਹੈ, ਠੀਕ ਆ। ਤੇ ਥਣ ਥੁਣ ਪੂਰਾ ਕੁਆਲਿਟੀ ਵਾਲਾ ਹੈ, ਤੇ ਜ਼ਰੂਰ ਤੁਸੀਂ ਇਸ ਅ, ਝੋਟੀ ਦੀ ਗੱਲਬਾਤ ਕਰ ਲਿਓ, ਠੀਕ ਆ, ਕਰ ਸਕਦੇ ਹੋ। ਤੇ ਮੁੱਲ ਇਹਦਾ ਉਹਦੇ ਚਲੋ ਕੀ ਸੀਗਾ, ਪਰ ਅੱਜ ਕੀ ਦੀ ਡਿਮਾਂਡ ਕਰਦੇ ਆ?
ਮੁੱਲ ਉਦਣ ਇਹਦੀ ਵੀਰ ਜੀ ਆਪਾਂ ਕੀਤਾ ਸੀ ਤਿਹੱਤਰ ਹਜ਼ਾਰ ਤੇ ਆਖੇ ਚਾਰ ਹਜ਼ਾਰ ਛੱਡ ਦਾਂਗੇ, ਹਜ਼ਾਰ ਘੱਟ ਸੱਤਰ।
ਹਾਂ ਹਾਂਜੀ ਹਾਂ, ਹੂੰ
ਅੱਜ ਵੀ ਓਨਾ ਹੀ ਮੁੱਲ ਵੀਰ ਜੀ। ਚਲੋ ਹਜ਼ਾਰ ਰੁਪਏ ਹੋਰ ਮਾਨ ਤਾਨ ਅਠਾਹਠ ਦੀ ਦੇ ਦਾਂਗੇ।
ਠੀਕ ਆ। ਮਤਲਬ ਇਹ ਵੀ ਚਲੋ ਹੁਣ
ਹਾਂਜੀ, ਆਪਾਂ ਉਹਨਾਂ ਦੀ ਸਾਈ ਮੋੜ ਦੇਣੀ, ਉਹ ਪੈਸੇ ਨਹੀਂ ਆਪਾਂ ਰੱਖਣੇ, ਉਹ ਆਪਾਂ ਸਾਈ ਵਾਪਸ ਕਰ ਦੇਣੀ ਆ, ਆਪਣਾ ਰੋਜ਼ ਦਾ ਕੰਮ ਆ।
ਹੂੰ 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 ਹੂੰ, ਬਿਲਕੁਲ ਬਿਲਕੁਲ ਬਿਲਕੁਲ। ਸੋ ਦੋਸਤੋ ਅਹ ਇਹ ਜ਼ਰੂਰੀ ਤੁਸੀਂ ਨੋਟ ਕਰ ਲਓ, ਠੀਕ ਆ। ਕੋਈ ਪਸ਼ੂ ਆਪਦਾ ਖਰੀਦਣਾ ਪਹਿਲਾਂ ਸਲਾਹ ਮਸ਼ਵਰਾ ਜ਼ਰੂਰ ਕਰ ਲਿਆ ਕਰੋ, ਇੱਕ ਦੋ ਚੌਂ ਵੀਰਾਂ ਭੈਣ ਭਰਾਵਾਂ ਆਪਦੇ ਘਰੇਲੂ ਘਰਦਿਆਂ ਨਾਲ, ਠੀਕ ਆ। ਉਸ ਤੋਂ ਬਾਅਦ ਸਾਈ ਬਿਆਨਾ ਪਾ ਦਿਆ ਕਰੋ, ਪੂਰੀ ਰਕਮ ਆਪਦੀ ਦੇ ਕੇ ਕਿੱਲੇ ਤੇ ਤਸੱਲੀ ਕਰਕੇ।
ਸੰਧੂ ਸਾਹਿਬ ਉਦੋਂ ਦੇ ਇਹ ਚਾਰ ਦਿਨ ਹੋ ਗਏ ਵੀਡੀਓ ਪਾਈ ਨੂੰ, ਪੰਜ ਛੇ ਮੱਝਾਂ ਵਿਕੀਆਂ।
ਹੂੰ ਹਾਂ ਆਹ ਅੱਛਾ ਜੀ।
ਆਹ ਮੱਝ ਵਿਖਾਓ, ਇਹ ਵੀ ਆਪਾਂ ਨੂੰ ਵਿਕੀ ਮੱਝ, ਕਿੱਡੀ ਮੈਂ ਆ।
ਹਾਂ, ਇਹ ਮੈਂ ਅਜੇ ਅੱਗੇ ਤਿਆਰ ਹੁੰਦੀ ਪਈ ਆ, ਠੀਕ ਆ।
ਹਾਂਜੀ, ਤਿਆਰ ਹੁੰਦੀ ਪਈ।
ਫਿਲਹਾਲ ਅੱਗੇ ਪਾਉਂਗੇ ਅਗਲੀ ਵੀਡੀਓ 'ਚ ਕਿਤੇ, ਹੈ ਨਾ?
ਹਾਂਜੀ, ਉਹ ਤਰ੍ਹਾਂ ਦਾ ਸੌਦਾ ਹੋਇਆ ਰਗਾਈ ਆ, ਜੇ ਹੋ ਗਿਆ ਤਾਂ ਠੀਕ, ਨਹੀਂ ਨਾ ਹੋਊ ਤੇ ਫਿਰ ਅਗਲੀ ਚ ਪਾ ਦਾਂਗੇ ਵੀਰ ਜੀ।
ਠੀਕ ਆ, ਹੋਇਆ ਵਰਗਾ ਮੈਂ ਫੁੱਲ ਵੱਡੀ ਆ, ਹਨਾ?
ਫੁੱਲ ਵੱਡੀ ਆ, ਅਠਾਰਾਂ ਉੱਨੀ ਕਿਲੋ ਦੁੱਧ ਦਊਗੀ ਵੀਰ ਮੈਂ।
ਠੀਕ ਆ ਜੀ, ਠੀਕ ਆ। ਤੇ ਜਗਰੂਪ ਪਸ਼ੂ ਅੱਜ ਇਹੋ ਵਿਕਾਊ ਸੀ ਆਪਣੇ ਕੋਲ, ਤੇ ਨੰਬਰ ਆਪਣੇ ਬੋਲ ਦਈਏ ਜੀ।
ਹਾਂਜੀ, ਇਹੋ ਚਾਰ। ਮੋਬਾਈਲ ਨੰਬਰ ਅਠਾਨਵੇਂ ਸੱਤ ਇਕਿਆਸੀ ਤੇਤੀ ਇੱਕ ਚੁਹੱਤਰ।
ਹਾਂ ਠੀਕ ਹੈ ਜੀ,
ਇੱਕ ਹੋਰ ਫੋਨ ਨੰਬਰ ਚੌ ਚੁਰਾਸੀ ਤਿੰਨ ਛਿਹੱਤਰ ਚੌਂਤੀ ਨੌ ਸੌ ਦੋ।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਜਗਰੂਪ ਸਿੰਘ, ਪਿੰਡ ਅਲਗੋਂ ਕੋਠੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਿੱਖੀਵਿੰਡ ਤੋਂ ਦੋਸਤੋ ਅ, ਖੇਮਕਰਨ ਰੋਡ ਉੱਪਰ ਬਿਲਕੁਲ ਪਿੰਡ ਅਲਗੋਂ ਕੋਠੀ ਆ। ਡਿੱਬੀਪੁਰਾ ਤੇ ਅਮਰਕੋਟ ਬਿਲਕੁਲ ਇਸੇ ਸੜਕ ਦੇ ਉੱਪਰ ਪਿੰਡ ਰਹਿ ਜਾਂਦੇ ਆ, ਠੀਕ ਹੈ ਜੀ। ਜਗਤਪੁਰਾ, ਫਤਿਹਪੁਰ, ਨਵਾਂ ਪਿੰਡ, ਇਹ ਵੀ ਜਿਹੜੇ ਪਿੰਡ ਦੋਸਤੋ ਬਿਲਕੁਲ ਨਾਲ ਨਾਲ ਲੱਗਦੇ ਆ। ਸੋ ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹ ਚਾਰ ਨਗ ਦਿਖਾਉਣੇ ਸੀ, ਚੌਂ ਨ- ਅ, ਪਸ਼ੂਆਂ ਦੀ ਜਿਹੜੀ ਡਿਟੇਲ ਆ ਉਹ ਤੁਹਾਡੇ ਨਾਲ ਬਿਲਕੁਲ ਸਾਂਝੀ ਕਰਤੀ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਅੱਗੇ ਕੁਝ ਹੋਰ ਨਵੇਂ ਫਾਰਮਰ ਵੀਰਾਂ ਤੱਕ ਵੀ ਜਿਹੜੀ ਆਪਣੀ ਵੀਡੀਓ ਪਹੁੰਚ ਸਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।